ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਬੱਸਾਂ, 4 ਵੀਲਰ, 2 ਵੀਲਰ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਹਰੇਕ ਨਾਕੇ ਤੇ ਤਕਰੀਬਨ 8 ਦੇ ਕਰੀਬ ਮੁਲਾਜ਼ਮ ਤੈਨਾਤ ਨੇ। ਸੋ 64 ਜਿਹੜੇ ਮੁਲਾਜ਼ਮ ਨੇ, ਉਹ ਸਾਰੇ ਨਾਕਿਆਂ ਤੇ ਤੈਨਾਤ। ਜਿਹੜੇ ਵੀ ਟ੍ਰੈਫਿਕ ਵਾਇਲੇਟ ਕਰਦੇ ਨੇ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ। ਜਿਹੜੇ ਨਹੀਂ ਮੰਨਦੇ ਹੈਗੇ, ਉਹਨਾਂ ਦੇ ਟ੍ਰੈਫਿਕ ਚਲਾਨ ਕੀਤੇ ਜਾ ਰਹੇ ਨੇ। ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ ਕਿ ਜਿੱਥੇ ਵੀ ਕਿਤੇ ਉਹਨਾਂ ਨੂੰ ਕੋਈ ਖਾਲੀ ਥਾਂ ਮਿਲਦੀ ਹੈ ਜਾਂ ਜਿਵੇਂ ਸ਼ਹਿਰ ਦੇ ਵਿੱਚ ਡੈਜ਼ਿਗਨੇਟਡ ਥਾਵਾਂ ਨੇ, ਜਿਵੇਂ ਕਿ ਫੂਸ ਮੰਡੀ ਹੈ ਜਾਂ ਪਲੇਟੀ ਹੈ, ਉੱਥੇ ਜਾ ਕੇ ਪਾਰਕਿੰਗ ਕਰਨ, ਕਿ ਉਹ ਆਪਣੇ 4 ਵੀਲਰ ਨੂੰ ਲੌਕ ਕਰਕੇ ਜਾਣ ਤਾਂ ਕਿ ਜਿਹੜੀ ਕੋਈ ਚੋਰੀ ਦੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਜਾਵੇ।
ਪੰਜਾਬ ਹਰਿਆਣਾ ਦੇ ਬਾਰਡਰ ਹੋਣ ਕਰਕੇ ਤਿਉਹਾਰਾਂ ਦੇ ਮੱਦੇਨਜ਼ਰ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ। ਜੀ ਹਾਂ, ਸ਼ਹਿਰ ਦੇ ਵਿੱਚ ਅਤੇ ਸ਼ਹਿਰ ਤੋਂ ਬਾਹਰ ਮੁੱਖ ਮਾਰਗਾਂ ਤੇ ਵੱਖ-ਵੱਖ ਜਗ੍ਹਾਵਾਂ ਦੇ ਉੱਤੇ, ਸੜਕਾਂ ਦੇ ਉੱਤੇ 8 ਨਾਕੇ ਲਗਾਏ ਗਏ ਨੇ ਬੱਸਾਂ ਦੀ ਆਉਣ ਜਾਣ ਵਾਲੇ ਵਾਹਨਾਂ ਦੀ ਅਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ, ਤੇ ਨਾਲ ਹੀ ਟ੍ਰੈਫਿਕ ਰੂਲਸ ਨਾ ਮੰਨਣ ਵਾਲਿਆਂ ਦੇ ਚਲਾਨ ਵੀ ਜਿਹੜੇ ਨੇ ਉਹ ਕੱਟੇ ਗਏ ਨੇ। ਸ਼ਹਿਰ ਦੀ ਟ੍ਰੈਫਿਕ ਸਮੱਸਿਆ ਨੂੰ ਨਜਿੱਠਣ ਦੇ ਲਈ ਪੁਲਿਸ ਨੇ ਚੇਤਾਵਨੀ ਦੇ ਦਿੱਤੀ ਹੈ। ਡੀਐਸਪੀ ਨੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਤਿਉਹਾਰਾਂ ਦੇ ਮੱਦੇਨਜ਼ਰ 8 ਜਗ੍ਹਾਵਾਂ ਦੇ ਉੱਤੇ ਨਾਕੇ ਲਗਾਏ ਗਏ ਹਨ, ਤਾਂ ਜ਼ਰੂਰ ਚੌਕਸੀ ਵਧਾ ਦਿੱਤੀ ਗਈ ਹੈ, ਤਾਂ ਬਿਲਕੁਲ ਵੀ ਅੱਖਾਂ ਤੋਂ ਨਹੀਂ ਬਚ ਪਾਉਣਗੇ, ਪੁਲਿਸ ਦੀਆਂ ਅੱਖਾਂ ਤੋਂ, ਪ੍ਰਸ਼ਾਸਨ ਦੀ ਅੱਖਾਂ ਤੋਂ ਇਹ ਲੋਕ ਜਿਹੜੇ ਸ਼ਰਾਰਤੀ ਅਨਸਰ ਨੂੰ ਨਹੀਂ ਬਚ ਸਕਣਗੇ। ਤਾਂ ਹੁਣ ਨਾਕੇ ਜਿਹੜੇ ਲਗਾਏ ਗਏ ਨੇ, ਨਾਲ ਹੀ ਨਾਕੇ ਦੇ ਉੱਤੇ 8-8 ਪੁਲਿਸ ਮੁਲਾਜ਼ਮ ਵੀ ਤੈਨਾਤ ਕਰ ਦਿੱਤੇ ਗਏ ਨੇ। ਤਾਂ ਇਸੀ ਮੌਕੇ ਡੀਐਸਪੀ ਦੀਪ ਇੰਦਰ ਸਿੰਘ ਦਾ ਕੀ ਕੁਝ ਕਹਿਣਾ ਹੈ ਇਸ ਪੂਰੇ ਮਾਮਲੇ ਦੇ ਉੱਤੇ, ਤੁਹਾਨੂੰ ਉਹ ਵੀ ਸੁਣਾਵਾਂਗੇ।
ਹਾਂਜੀ ਸਰ।
ਜੀ ਸਰ, ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਬੱਸਾਂ, 4 ਵੀਲਰ, 2 ਵੀਲਰ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕਿੰਨੀ ਕੁ ਜਿਹੜੀ ਫੋਰਸ ਹੈ ਸ਼ਹਿਰ ਦੇ ਵਿੱਚ ਲਗਾਈ ਗਈ ਹੈ, ਕਿਉਂਕਿ ਦੀਵਾਲੀ ਦਾ ਤਿਉਹਾਰ ਹੈ, ਭੀੜ ਭੜੱਕੇ ਜ਼ਿਆਦਾ ਹੁੰਦੇ ਆ?
ਜੀ, ਅਸੀਂ ਸ਼ਹਿਰ ਦੇ ਅੰਦਰ 8 ਪੁਆਇੰਟਾਂ ਤੇ ਨਾਕਾਬੰਦੀ ਕੀਤੀ ਹੈ ਤੇ ਹਰੇਕ ਨਾਕੇ ਤੇ ਤਕਰੀਬਨ 8 ਦੇ ਕਰੀਬ ਮੁਲਾਜ਼ਮ ਤੈਨਾਤ ਨੇ। ਸੋ 64 ਜਿਹੜੇ ਮੁਲਾਜ਼ਮ ਨੇ, ਉਹ ਸਾਰੇ ਨਾਕਿਆਂ ਤੇ ਤੈਨਾਤ ਨੇ।
ਸਰ, ਟ੍ਰੈਫਿਕ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੈ?
ਜਿਹੜੇ ਵੀ ਟ੍ਰੈਫਿਕ ਵਾਇਲੇਟ ਕਰਦੇ ਨੇ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ। ਜਿਹੜੇ ਨਹੀਂ ਮੰਨਦੇ ਹੈਗੇ, ਉਹਨਾਂ ਦੇ ਟ੍ਰੈਫਿਕ ਚਲਾਨ ਕੀਤੇ ਜਾ ਰਹੇ ਨੇ। ਬਾਕੀ ਜਿੰਨੇ ਵੀ 4 ਵੀਲਰ ਨੇ, ਅਸੀਂ ਸਾਰਿਆਂ ਨੂੰ ਹਦਾਇਤ ਕੀਤੀ ਹੈ ਕਿ ਉਹ ਆਪਣੇ 4 ਵੀਲਰ ਨੂੰ ਲੌਕ ਕਰਕੇ ਜਾਣ ਤਾਂ ਕਿ ਜਿਹੜੀ ਕੋਈ ਚੋਰੀ ਦੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਜਾਏ।
ਸਰ, ਕਿਸ ਤਰ੍ਹਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਲੋਕ ਸੜਕ ਦੇ ਵਿਚਾਲੇ ਕਈ ਵਾਰ ਵਹੀਕਲ ਲਾ ਜਾਂਦੇ ਆ, ਸੀਜ਼ਨ ਦਾ ਵੀ ਸਮਾਂ ਹੈਗਾ।
ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ ਕਿ ਜਿੱਥੇ ਵੀ ਕਿਤੇ ਉਹਨਾਂ ਨੂੰ ਕੋਈ ਖਾਲੀ ਥਾਂ ਮਿਲਦੀ ਹੈ ਜਾਂ ਜਿਵੇਂ ਸ਼ਹਿਰ ਦੇ ਵਿੱਚ ਡੈਜ਼ਿਗਨੇਟਡ ਥਾਵਾਂ ਨੇ, ਜਿਵੇਂ ਕਿ ਫੂਸ ਮੰਡੀ ਹੈ ਜਾਂ ਪਲੇਟੀ ਹੈ, ਉੱਥੇ ਜਾ ਕੇ ਪਾਰਕਿੰਗ ਕਰਨ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ।